ਉਹਨੂੰ ਕੌਣ ਆ?
ਹਾਂਜੀ ਹਾਂਜੀ ਭਾਜੀ, ਜਾਣਦੇ ਆ। ਜਦੋਂ ਉਹਨੇ ਅ, ਸਾਡੇ ਖਿਲਾਫ ਇਦਾਂ ਗਲਤ ਬੋਲਣਾ ਸ਼ੁਰੂ ਕੀਤਾ ਸੀ, ਉੱਥੋਂ ਹਿਮਾਚਲ ਵਾਲਿਆਂ ਨੇ ਉਹਨੂੰ ਐਮਪੀ ਜਿਤਾ ਕੇ ਭੇਜਿਆ ਆ ਤੇ ਸਾਡੀ ਭੈਣ ਨੇ ਉੱਥੇ ਏਅਰਪੋਰਟ ਤੇ ਮੰਤਰੀ ਬਣਾ ਕੇ ਦਿੱਲੀ ਭੇਜਤੀ ਆ।
ਹਾਂ ਹਾਂ
ਆ ਉਹਨੂੰ ਮੰਤਰੀ ਦਾ ਅਹੁਦਾ ਦੇ ਦਿੱਤਾ ਭੈਣ ਸਾਡੀ ਨੇ, ਦਿੱਤਾ ਵੀ ਇਦਾਂ ਦਾ, ਪੱਕੀ ਮੋਹਰ ਲਾਤੀ ਆ।
ਠੀਕ ਹੈ। ਹਾਂ ਹਾਂ
ਸਾਰੀ ਉਮਰ ਜਦੋਂ ਇਹਦਾ ਸ਼ੀਸ਼ਾ ਦੇਖਿਆ ਕਰੂ, ਉਹਨੂੰ ਸਾਡੀ ਭੈਣ ਦਾ ਇਹਦਾ ਹੱਥ ਛਪਿਆ ਉਹਦੇ ਚੇਤਾ ਆ ਜਾ ਕਰਨਾ।
ਹਾਂ ਹਾਂ
ਇੰਨੀ ਜ਼ੋਰ ਦੀ ਨਾ ਮਾਰਿਆ, ਜੇ ਉਹ ਕਿਤੇ ਉੱਥੇ ਘੁਲਣ ਵੀ ਲੱਗ ਪੈਂਦੀ ਹੈ ਨਾ, ਤਾਂ ਵੀ ਸਾਡੀ ਭੈਣ ਨੇ ਮੈਨੂੰ ਲੱਗਦਾ ਵੀ ਇੱਕ ਸਕਿੰਟ 'ਚ ਉਹਨੂੰ ਢਾਹ ਲੈਣਾ ਸੀ, ਕਿਉਂਕਿ ਉਹ ਅ, ਬਕਵਾਸ ਕਰਨ ਜੋਗੀ ਆ, ਉਹਦੇ ਪੱਲੇ ਤੇ ਕੁਛ ਹੈ ਨਹੀਂ। ਸਾਨੂੰ ਤਾਂ ਕਈ ਵੇਲੇ ਇਦਾਂ ਡਰ ਲੱਗਦਾ ਰਹਿੰਦਾ, ਜਦੋਂ ਕਦੇ ਤੇਜ਼ ਹਵਾ ਆਵੇ, ਕਦੇ ਇਦਾਂ ਨਾ ਹੋਵੇ ਅੜਾ ਕੇ ਕਦੇ ਤਾਰੋਂ ਪਾਰ, ਬਾਰਡਰੋਂ ਪਾਰ ਕਰ ਦੇਵੇ ਉਹਨੂੰ ਕੰਗਣਾ ਨੂੰ।
ਹੂੰ।
ਉਹ ਤਾਂ ਚਾਹੀਦੀ ਉਹ ਤਾਰੋਂ ਪਾਰ ਵਾਲੀ ਆ, ਜੋ ਉਹਦੇ ਲੱਛਣ ਆ।
ਤੇ ਤਾਰੋਂ ਪਾਰ ਲਈ ਤਾਂ ਕਿਹੜਾ ਉਹ ਘੱਟ ਖਤਰਨਾਕ ਦਿੰਦੀ ਹੈ ਬਿਆਨ, ਉਹ ਪਾਕਿਸਤਾਨ ਨੂੰ ਵੀ ਬਹੁਤ ਮੰਦਾ ਚੰਗਾ ਬੋਲਦੀ, ਫਿਰ ਉੱਥੇ ਉਹਨੂੰ ਫੜ ਲੈਣਗੇ ਲੋਕ।
ਬਸ ਇਦਾਂ ਆ ਵੀ ਉਧਰੋਂ ਥੱਪੜ ਪਿਆ ਇੱਧਰ, ਇੱਧਰੋਂ ਥੱਪੜ ਪਿਆ ਉਧਰ, ਆਹ ਹੀ ਕੰਮ ਰਵੇ। ਜਿੱਦਾਂ ਉਹ ਚਿੜੀ ਛਿੱਕਾ ਨਹੀਂ ਆਪਾਂ ਖੇਡੀਦਾ, ਇਧਰੋਂ ਉਹ ਚਿੜੀ ਉਹ ਗਈ, ਇਧਰੋਂ ਚਿੜੀ ਉਹ ਗਈ, ਬਸ ਇਦਾਂ ਹੀ ਕੰਮ ਚੱਲੀ ਜਾਵੇ ਮੈਂ ਕਹਿੰਦਾ।
ਅੱਛਾ ਚਲੋ, ਹੁਣ ਆਪਾਂ ਆਉਂਦੇ ਆ ਮੁੱਦੇ ਦੀ ਗੱਲ ਤੇ। ਭੈਣ ਕੁਲਵਿੰਦਰ ਕੌਰ ਹੋਣਾ ਦੇ ਵੱਲੋਂ ਜੋ ਕੁਝ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਪ੍ਰਤੀਕਰਮ ਆ ਰਹੇ ਨੇ। ਵੱਖ-ਵੱਖ ਰਾਜਸੀ ਆਗੂਆਂ ਦੇ, ਕਿਸਾਨ ਜਥੇਬੰਦੀਆਂ ਨੇ ਲਗਾਤਾਰ ਹੱਕ 'ਚ ਡਟ ਕੇ ਖੜਨ ਦੀ ਗੱਲ ਕੀਤੀ ਹੈ। ਬਹੁਤ ਸਾਰੇ ਪੋਲੀਟੀਕਲ ਆਗੂ ਇਸ ਚੀਜ਼ ਦਾ ਲਾਹਾ ਲੈਣ ਦੀ ਵੀ ਕੋਸ਼ਿਸ਼ ਕਰਦੇ ਨੇ ਵੀ ਤਾਜੀ ਤਾਜੀ ਸਰਕਾਰ ਬਣਨ ਜਾ ਰਹੀ ਹੈ, ਵੀ ਹੋ ਸਕਦਾ ਇਹ ਕੀ ਮੂਵਮੈਂਟ ਹੀ ਸਾਬਤ ਹੋ ਜਵੇ, ਇਹ 'ਚ ਦਾਅ ਲੱਗ ਜਵੇ ਵੀ ਸਰਕਾਰ ਦਾ ਪਲਟਾ ਕਰਕੇ ਵੀ ਇੰਡੀਆ ਗੱਠਜੋੜ ਦੀ ਸਰਕਾਰ ਬਣਾ ਲਈਏ। ਉਹ ਸਾਰੀਆਂ ਗੱਲਾਂ ਪਾਸੇ ਰੱਖਦੇ ਆ, ਪਰ ਆਪਾਂ ਜੇ ਇਹਨੂੰ ਪੰਜਾਬ ਦੇ ਧਰਾਤਲ ਤੇ ਖੜ ਕੇ, ਪੰਜਾਬ ਦੇ ਆਮ ਪਿੰਡ ਦੇ ਵਿੱਚ ਖੜ ਕੇ ਇਸ ਘਟਨਾ ਨੂੰ ਦੇਖਣਾ ਹੋਵੇ ਤਾਂ ਆਮ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕੀ ਕਿਹੋ ਜੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਹਰੇਕ ਘਰ 'ਚ ਪਹੁੰਚ ਗਈ ਤਕਰੀਬਨ ਇਹ ਗੱਲ। ਤੁਸੀਂ ਪਿੰਡ 'ਚ ਰਹਿੰਦੇ ਹੋ, ਆਲੇ ਦੁਆਲੇ ਕੀ ਗੱਲ ਚੱਲ ਰਹੀ ਹੈ ਇਸ ਖਾਸ ਘਟਨਾ ਨੂੰ ਲੈ ਕੇ?
ਭਾਜੀ ਇਦਾਂ ਆ ਵੀ ਉਹ ਅਹ, ਸ਼ੁਰੂ ਤੋਂ ਹੀ ਇਦਾਂ ਮਤਲਬ ਆਪਣੇ ਅਹ, ਜਿੰਨੇ ਵੀ ਆ ਇੰਡੀਅਨ ਲੋਕ ਆ ਨਾ, ਕੁਝ ਪੰਜ ਪਰਸੈਂਟ ਨੂੰ ਛੱਡ ਕੇ ਬਾਕੀ ਪਚਾਨਵੇਂ ਪਰਸੈਂਟ ਦੇ ਅੱਖਾਂ ਵਿੱਚ ਰੜਕ ਰਹੀ ਸੀ, ਕਿਉਂਕਿ ਜਿੱਦਾਂ ਦੇ ਉਹ ਬਿਆਨ ਦਿੰਦੀ ਸੀ।
ਹੂੰ ਹੂੰ
ਪਰ ਜਦੋਂ ਹੁਣ ਥੱਪੜ ਕਾਂਡ ਹੋਇਆ ਆ, ਉਹ ਸਾਰਾ ਮੈਨੂੰ ਲੱਗਦਾ ਵੀ ਅਹ, ਹਿੰਦੁਸਤਾਨ ਹੀ ਉਦੋਂ ਨੈੱਟ ਤੇ ਹੀ ਬੈਠਾ ਰਿਹਾ, ਦੇਖੀ ਗਿਆ, ਹਾਏ ਹੁਣ ਦੱਸ ਜਵੇ ਪੈਂਦਾ, ਹੁਣ ਦੱਸ ਜਵੇ। ਉਹ ਖਰੇ ਉਦੋਂ ਸ਼ਾਰਟ ਜਿਹਾ ਉਹ ਬਣਿਆ ਨਹੀਂ ਨਾ ਖਰੇ ਉਹ ਚਪੇੜ ਮਾਰਦੀ ਦਾ, ਤੇ ਬਾਅਦ ਚੋਂ ਕੈਮਰਾ ਕੱਢਿਆ।
ਹੂੰ ਬਾਅਦ ਚੋਂ ਕੱਢਿਆ ਕਿਸੇ ਨੇ ਕੈਮਰਾ।
ਪਹਿਲਾਂ ਲੋਕੀ ਇਹ ਲੱਭਦੇ ਰਹੇ, ਦੇਖੀਏ ਸੇ ਕਿੱਦਾਂ ਥੱਪੜ ਛਪਿਆ ਹੈ। ਪਰ ਉਹਨੇ ਭੈਣ ਨੇ ਜਦੋਂ ਇਹ ਗੱਲ ਕਹੀ ਨਾ ਵੀ ਜਦੋਂ ਤੂੰ ਅਹ, ਬਿਆਨ ਦਿੰਦੀ ਸੀ ਵੀ ਸੌ ਸੌ ਰੁਪਏ ਦਿਹਾੜੀ ਤੇ ਆਈਆਂ, ਮੇਰੀ ਮਾਂ ਉਦੋਂ ਵਿੱਚ ਬੈਠੀ ਸੀ, ਉਸ ਗੱਲ ਨੇ ਨਾ ਅਹ, ਅਹ, ਜਿੱਦਾਂ ਮਤਲਬ ਸਕੂਨ ਜਿਹਾ ਆਇਆ ਵੀ ਹਾਂ ਬਈ ਜਾਗਦੀ ਜ਼ਮੀਰਾਂ ਵਾਲੀਆਂ ਸਾਡੇ ਇਕੱਲੇ ਪੰਜਾਬੀ ਵੀਰ ਹੀ ਨਹੀਂ ਜਿਹੜੇ ਅੱਜ ਤੱਕ ਬਦਲੇ ਲੈਂਦੇ ਰਹੇ ਆ, ਜਦੋਂ ਪੰਜਾਬ ਨਾਲ ਜਾਂ ਹੋਰ ਅਹ, ਕਿਸੇ ਪ੍ਰਾਂਤ ਵਿੱਚ ਧੱਕਾ ਹੋਇਆ, ਯੋਧੇ ਉੱਠ ਖੜਦੇ ਹੁੰਦੇ ਆ।
ਹਾਂ ਹਾਂ, ਮੇਰੀ ਬਾਤ। ਹੂੰ ਹੂੰ
ਪਰ ਇਹ ਇਹ ਧੀ ਨੇ ਸਾਨੂੰ ਇੱਕ ਸਾਬਤ ਕਰ ਦਿੱਤਾ ਆ ਬਈ ਅ, ਨੌਕਰੀ ਦੀ ਪਰਵਾਹ ਨਹੀਂ ਕੀਤੀ। ਉਹਨੂੰ ਪਤਾ ਸੀ ਮੇਰੇ ਨਾਲ ਇਦਾਂ ਹੋਣਾ ਆ। ਉਹਦਾ ਪ- ਅ, ਜਿਹੜਾ ਪਰਿਵਾਰ ਆ ਇਸ ਵੇਲੇ ਉਹ ਵੀ ਅੰਡਰਗਰਾਉਂਡ ਆ, ਪਤਾ ਨਹੀਂ ਚੱਕ ਲਿਆ ਇਹਨਾਂ ਨੇ ਕੀ ਕੀਤਾ ਹਨਾ।
ਹੂੰ
ਪਰ ਅ, ਜਿੱਦਾਂ ਵੀ ਉਹਨੇ ਸਵਾਦ ਲਿਆਤਾ ਆ, ਇਸ ਵੇਲੇ ਅ, ਲੋਕੀ ਸਾਰੇ ਵਾਹ ਵਾਹ ਕਰਨ ਡਏ ਆ ਉਸ ਧੀ ਦੇ ਨਾਲ, ਸਾਰੇ ਜਣੇ ਅ, ਦਿਲੋਂ ਸਪੋਰਟ ਕਰਦੇ ਆ ਉਹਦੀ।
ਹੂੰ ਹੂੰ
ਕੱਲ੍ਹ ਨੂੰ ਜਦੋਂ ਵੀ ਇੱਥੇ ਆਊਗੀ, ਜਿੱਦਣ ਉਹ ਪੰਜਾਬ ਵਿੱਚ ਆਈ, ਅਸੀਂ ਉਦੋਂ ਸਾਰੇ ਜਣੇ ਅ, ਮੈਂ ਇਹ ਐਲਾਨ ਕਰਦਾ ਆਪਣੇ ਸਾਰੇ ਪੰਜਾਬੀਆਂ ਦੇ ਵੱਲੋਂ, ਅ, ਕਿਸੇ ਨੇ ਇਸ ਗੱਲ ਨੂੰ ਨਕਾਰਨਾ ਨਹੀਂ ਹੈਗਾ, ਅਸੀਂ ਉਥੋਂ ਸ਼ੰਭੂ ਬਾਰਡਰ ਤੋਂ ਉਹਨੂੰ ਫੁੱਲ ਪਾਉਂਦੇ ਇਦਾਂ ਪੰਜਾਬ ਉਹਦੇ ਘਰ ਤੱਕ, ਪੇਕਿਆਂ ਦੇ ਘਰ ਤੱਕ, ਅ, ਅ, ਸੁਲਤਾਨਪੁਰ ਲੋਧੀ ਛੱਡ ਕੇ ਆਵਾਂਗੇ।
ਹੂੰ ਜੀ ਬਾਈ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਬਾਈ ਹੁਣੀ ਗੱਲ?